ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚ ਸਕੇ। ਤੇ ਅੱਜ ਆਪਾਂ ਦੱਸਾਂਗੇ ਜੀ, ਕਣਕ ਦੇ ਵਿੱਚ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਗੁੱਲੀ ਡੰਡੇ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ, ਕਿਹੜੀ ਆਪਾਂ ਨੂੰ ਵਧੀਆ ਸਪਰੇਅ, ਨਦੀਨ ਨਾਸ਼ਕ ਸਪਰੇਅ ਆਪਾਂ ਨੂੰ ਲੈਣੀ ਚਾਹੀਦੀ ਹੈ ਤੇ ਜਿਹਦੇ ਆਪਾਂ ਨੂੰ ਵਧੀਆ ਨਤੀਜੇ ਮਿਲਣ, ਤੇ ਪਾਣੀ ਤੋਂ ਕਿੰਨੇ ਦਿਨ ਪਹਿਲਾਂ ਆਪਾਂ ਕਣਕ ਦੇ ਵਿੱਚ ਸਪਰੇਅ ਕਰਨੀ ਹੈ ਤੇ ਆਪਾਂ ਨੂੰ ਸ਼ਾਨਦਾਰ ਨਤੀਜੇ ਮਿਲਣ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਬਹੁਤ ਕੁਛ ਤੁਹਾਨੂੰ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲੂਗਾ ਤੇ ਪੈਸੇ ਦੀ ਵੀ ਤੁਹਾਡੇ ਦੀ ਬੱਚਤ ਹੋਊਗੀ, ਜ਼ਿਆਦਾ ਖਰਚੇ ਤੋਂ ਸਪਰੇਹਾਂ ਤੋਂ ਤੁਹਾਨੂੰ ਰਾਹਤ ਮਿਲੂਗੀ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਗੁੱਲੀ ਡੰਡਾ ਕਣਕ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਤੇ ਬਹੁਤ ਕਿਸਾਨਾਂ ਦੇ ਹੁਣ ਜਿਨ੍ਹਾਂ ਕਿਸਾਨ ਭਰਾਵਾਂ ਦੇ ਕਣਕ ਦੇ ਵਿੱਚ ਇੰਨਾ ਜ਼ਿਆਦਾ ਗੁੱਲੀ ਡੰਡਾ ਹੋ ਜਾਂਦਾ ਹੈ ਵੀ ਜਿੰਨਾ ਆਪਣੀ ਕਣਕ ਦਾ ਜੰਮ ਹੁੰਦਾ ਹੈ, ਕਣਕ ਨਾਲੋਂ ਵੱਧ ਗੁੱਲੀ ਡੰਡਾ ਆਪਣੇ ਖੇਤ ਦੇ ਵਿੱਚ ਦਿਖਦਾ ਹੈ ਤੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਹੜੇ ਖੇਤਾਂ ਦੇ ਵਿੱਚ ਜ਼ਿਆਦਾ ਗੁੱਲੀ ਡੰਡੇ ਦੀ ਸਮੱਸਿਆ ਆਉਂਦੀ ਹੈ ਤੇ ਕਿਸਾਨ ਕੀ ਕਰਦੇ ਆ, ਦੋ ਦੋ ਤਿੰਨ ਤਿੰਨ ਸਪਰੇਹਾਂ ਕਰਨ ਦੇ ਬਾਵਜੂਦ ਵੀ ਗੁੱਲੀ ਡੰਡਾ ਮਰਦਾ ਨਹੀਂ ਹੈਗਾ ਤੇ ਝਾੜ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਕਿਉਂਕਿ ਇਹਦਾ ਕੰਮ ਕੀ ਹੁੰਦਾ, ਜਿਹੜੀ ਆਪਾਂ ਖਾਦ ਖੁਰਾਕ, ਯੂਰੀਆ ਖਾਦ ਹੋਊਗੀ, ਕੋਈ ਵੀ ਆਪਾਂ ਸਪਰੇਅ ਤਾਕਤ ਵਾਲੀ ਕਣਕ ਨੂੰ ਆਪਣੀ ਨੂੰ ਤੱਤ ਵਾਲੀ ਸਪਰੇਅ ਆਪਾਂ ਦਊਗੇ, ਉਹ ਇਹਨੇ ਖਿੱਚਣਾ ਹੈ, ਕਣਕ ਨੂੰ ਬਾਅਦ ਦੇ ਵਿੱਚ ਲੱਗਣੀ ਹੈ ਤੇ ਗੁੱਲੀ ਡੰਡੇ ਨੇ ਆਪਣੇ ਕਣੀ ਨੂੰ ਖਿੱਚਣੀ ਹਰੇਕ ਚੀਜ਼, ਜਿਹਦੇ ਕਰਕੇ ਕਣਕ ਆਪਣੀ ਕਮਜ਼ੋਰ ਰਹਿ ਜਾਂਦੀ ਹੈ ਤੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਆਪਣੀ ਘਾਟਾ ਪੈਂਦਾ ਹੈ। ਤੇ ਹੁਣ ਕਿਹੜੇ ਆਪਾਂ ਨਦੀਨ ਨਾਸ਼ਕ ਆਪਾਂ ਵਧੀਆ ਸਪਰੇਹਾਂ ਮੈਂ ਤੁਹਾਨੂੰ ਦੱਸੂਗਾ, ਜਿਹੜੀ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਕਰ ਸਕਦੇ ਆ। ਪਹਿਲੇ ਨੰਬਰ 'ਤੇ ਆਉਂਦੀ ਹੈ ਜੀ ਲੀਡਰ। ਬਹੁਤ ਪੁਰਾਣੀ ਦਵਾ ਏ ਅਤੇ ਨਤੀਜੇ ਵੀ ਇਹਦੇ ਬਹੁਤ ਵਧੀਆ ਦੇਖਣ ਨੂੰ ਮਿਲਦੇ ਆ, ਕਿਉਂਕਿ ਸਭ ਨਾਲੋਂ ਜ਼ਿਆਦਾ ਜਿਹੜੀ ਲੀਡਰ ਦਵਾ ਏ ਇਹ ਵਰਤੀ ਜਾਂਦੀ ਹੈ। ਅਤੇ ਹੁਣ ਇਹਦਾ ਸਮਾਂ ਜਿਹੜਾ ਇਹ ਕਰਨੇ ਦਾ, ਆਪਾਂ ਜਿਹੜੀ ਆ ਹਲਕੀਆਂ ਜ਼ਮੀਨਾਂ ਏ ਅਤੇ ਭਾਰੀਆਂ ਜ਼ਮੀਨਾਂ ਆਪਾਂ ਕਹਿ ਸਕਦੇ ਆ, ਜੇ ਆਪਾਂ 4 ਦਿਨ ਪਹਿਲਾਂ, 2 ਦਿਨ ਪਹਿਲਾਂ, 2 ਤੋਂ 3 ਦਿਨ ਪਹਿਲਾਂ ਆਪਾਂ ਇਹਦੀ ਸਪਰੇਅ ਕਰ ਸਕਦੇ ਹੈ ਅਤੇ ਬਹੁਤ ਵਧੀਆ ਦਵਾਈ ਹੈ ਅਤੇ ਸ਼ਾਨਦਾਰ ਇਹਦੇ ਨਤੀਜੇ ਹੈ। ਪਾਣੀ ਲਾਉਣ ਤੋਂ ਪਹਿਲਾਂ ਤੁਸੀਂ 2 ਤੋਂ 3 ਦਿਨ ਪਹਿਲਾਂ ਇਹਦੀ ਸਪਰੇਅ ਕਰ ਸਕਦੇ ਹੈ ਅਤੇ ਜਿਹੜਾ ਪਾਣੀ ਹੈ, ਪਾਣੀ 200 ਲੀਟਰ ਜ਼ਰੂਰ ਵਰਤੋ ਗੁੱਲੀ ਡੰਡੇ ਦੀ ਸਪਰੇਅ ਦੇ ਲਈ। ਇੱਕ ਤਾਂ ਉਹਦੇ ਨਾਲ ਦਵਾ ਪਤਲੀ ਹੋ ਜਾਂਦੀ ਹੈ ਅਤੇ ਦੁਬਾਰੇ ਦੁਬਾਰੇ ਛਿੜਕਾਅ ਨਾ ਕਰੋ। ਇੱਕ ਜਗ੍ਹਾ ਦਵਾ ਵੱਜ ਗਈ, ਜੇ ਦੁਬਾਰੇ ਆਪਾਂ ਉਸ ਜਗ੍ਹਾ 'ਤੇ ਦਵਾ ਮਾਰੂਗੇ ਤਾਂ ਕਣਕ ਨੂੰ ਆਪਣੀ ਨੂੰ ਨੁਕਸਾਨ ਪਹੁੰਚ ਸਕਦਾ ਹੈ।
ਅਤੇ ਦੂਜੇ ਨੰਬਰ 'ਤੇ ਕਿਸਾਨ ਭਰਾ ਜਿਹੜੇ ਆਪਾਂ ਨੂੰ ਪੁੱਛ ਰਹੇ ਤੇ ਜੀ, ਜਿਵੇਂ ਮੋਮੋ ਜੀ ਹੋ ਗਈ, ਅਵਕੀਰਾ ਹੋ ਗਈ, ਇਹ ਦਵਾਈਆਂ ਬੀਜਣ ਤੋਂ 72 ਘੰਟੇ ਦੇ ਵਿੱਚ ਕਰਨੀਆਂ ਚਾਹੀਦੀ ਹੈ, ਯਾਨੀ ਕਿ ਉੱਥੇ ਰਿਜ਼ਲਟ ਦਿੰਦਾ ਹੈ। ਪਰ ਇਹ ਨਹੀਂ ਹੈਗਾ ਇਹ ਇਕੱਲਾ ਬਿਜਾਈ ਤੋਂ ਬਾਅਦ ਨਹੀਂ, ਆਪਾਂ ਪਹਿਲਾ ਪਾਣੀ ਤੋਂ ਪਹਿਲਾਂ ਵੀ ਇਹਨਾਂ ਦੀ ਵਰਤੋਂ ਕਰ ਸਕਦੇ ਹੈ। ਅਤੇ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਵੀ ਬਹੁਤ ਕਿਸਾਨ ਵੀਰਾਂ ਨੇ ਮੋਮੋ ਜੀ ਅਤੇ ਅਵਕੀਰਾ ਦੀ ਸਪਰੇਅ ਪਹਿਲੇ ਪਾਣੀ ਤੋਂ ਪਹਿਲਾਂ ਕੀਤੀ ਹੈ ਅਤੇ ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲੇ ਹੈ। ਅਤੇ ਇਹਦਾ ਕੰਮ ਕੀ ਹੈ? ਪਾਣੀ ਤੋਂ ਆਪਾਂ 24 ਘੰਟੇ ਪਹਿਲਾਂ, ਅਤੇ ਕਈ ਵਾਰ ਕੀ ਹੁੰਦਾ ਹੈ, ਪਾਣੀ ਲੇਟ ਹੋ ਜਾਂਦਾ ਹੈ ਤਾਂ ਆਪਾਂ ਨੂੰ ਇਹਦੇ ਨਤੀਜੇ ਘੱਟ ਮਿਲਣਗੇ। ਅਤੇ ਇਹਦੇ ਆਪਾਂ ਕੀ ਕਰਨਾ ਹੈ, ਜਿਵੇਂ ਆਪਾਂ ਆਮ ਤਾਂ ਆਪਾਂ ਦਵਾ ਲੈਣ ਜਾਊਗੇ, ਉਹ 2-3 ਦਿਨ ਆਪਾਂ ਨੂੰ ਕਹਿ ਦੇਣਗੇ ਵੀ ਤੀਏ ਜਾਂ ਚੌਥੇ ਦਿਨ ਪਾਣੀ, ਪਰ ਨਹੀਂ, 24 ਘੰਟੇ। ਅੱਜ ਆਪਾਂ ਸੁਬਾਹ ਸਪਰੇਅ ਕੀਤੀ ਤਾਂ 24 ਘੰਟੇ ਬਾਅਦ ਇਹਨੂੰ ਪਾਣੀ ਲੱਗਣਾ ਜ਼ਰੂਰੀ ਹੈ, ਕਿਉਂਕਿ ਜਿੰਨੀ ਆਪਾਂ ਪਾਣੀ ਲੇਟ ਕਰੂਗੇ ਉਨਾ ਆਪਾਂ ਨੂੰ ਰਿਜ਼ਲਟ ਘੱਟ ਮਿਲੂਗਾ। ਇਹਦਾ ਰਿਜ਼ਲਟ ਇੱਕ ਤਰੀਕੇ ਦਾ ਆਪਾਂ ਤੁੱਕਾ ਕਹਿ ਸਕਦੇ ਹਾਂ, ਯਾਨੀ ਕਿ ਪ੍ਰੋਪਰ ਰਿਜ਼ਲਟ ਆਪਾਂ ਨੂੰ 100% ਦਵਾਈ ਦਾ ਰਿਜ਼ਲਟ ਇਹਦਾ ਨਹੀਂ ਮਿਲਦਾ ਜਿਹੜੀ ਆਪਾਂ ਪਾਣੀ ਦੇ ਮੂਹਰੇ ਮਾਰਨੀ ਹੈ। ਅਤੇ ਕਿਸੇ ਕਿਸਾਨ ਭਰਾ ਨੂੰ 100% ਮਿਲ ਵੀ ਸਕਦਾ ਹੈ, ਯਾਨੀ ਕਿ ਮੈਂ ਵਰਤਿਆ ਹੋਇਆ ਤਰੀਕਾ ਏ। ਇਹ ਵਾਲੀ ਦਵਾ ਦਾ ਆਪਾਂ ਨੂੰ 70% ਰਿਜ਼ਲਟ ਪ੍ਰੋਪਰ ਮਿਲਦਾ ਹੈ। ਗੁੱਲੀ ਡੰਡਾ ਐਨ ਪਾਣੀ ਲਾਉਣ ਤੋਂ ਬਾਅਦ ਜਿਵੇਂ ਜਿਵੇਂ ਆਪਣੀ ਧਰਤੀ ਸੁੱਕੀ ਜਾਣੀ ਹੈ, ਆਪਾਂ ਨੂੰ 70 ਤੋਂ 80% ਨਤੀਜੇ ਇਹਦੇ ਮਿਲਦੇ ਆ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ। ਬਸ ਆਪਾਂ ਇਹਦਾ ਕਰਨਾ ਕੀ, ਆਪਾਂ 24 ਘੰਟੇ ਬਾਅਦ ਆਪਣੇ ਖੇਤ ਨੂੰ ਪਾਣੀ ਲੱਗਣਾ ਜ਼ਰੂਰੀ ਹੈ। ਅਤੇ ਇਹ ਜਿਹੜੇ ਟੈਕਨੀਕਲ ਹੈ ਆਪਾਂ ਪਾਣੀ ਤੋਂ ਪਹਿਲਾਂ ਕਰ ਸਕਦੇ। ਇੱਕ ਜਿਹੜਾ ਟੈਕਨੀਕਲ ਆਉਂਦਾ ਏ, ਜਿਹੜੀ ਨਦੀਨ ਨਾਸ਼ਕ ਹੈ ਅਟਲਾਂਟਸ, ਉਹ ਮੈਂ ਤੁਹਾਨੂੰ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਉਹ ਕਈ ਵਾਰ ਕੀ ਉਹ ਕਣਕ ਨੂੰ ਨੁਕਸਾਨ ਕਰਦਾ ਏ। ਜੇ ਆਪਾਂ ਤੋਂ ਕਣਕ ਨੂੰ ਜਾਂ ਪਾਣੀ ਲੇਟ ਹੋ ਗਿਆ ਜਾਂ ਵੱਧ ਸਪਰੇਅ ਵੱਜ ਗਈ ਦੁਬਾਰੇ, ਉਹ ਕਣਕ ਨੂੰ ਫੂਕ ਦਿੰਦਾ ਏ। ਨਾ ਬਹੁਤੀ ਸੁੱਕ ਹੋਣੀ ਚਾਹੀਦੀ ਹੈ, ਨਾ ਬਹੁਤੀ ਗਿੱਲ। ਇਸ ਕਰਕੇ ਮੈਂ ਤੁਹਾਨੂੰ ਨਹੀਂ ਦੱਸਿਆ। ਜਿਹੜੇ ਮੈਂ ਆਹ ਦਵਾਈ ਆ ਵਕੀਰਾ, ਮੋਮੋ ਜੀ ਅਤੇ ਲੀਡਰ ਤੁਹਾਨੂੰ ਦੱਸੀ ਹੈ, ਇਹ ਵਰਤ ਕੇ ਦੇਖੋ, ਬਹੁਤ ਸ਼ਾਨਦਾਰ ਨਤੀਜੇ ਆ, ਗੁੱਲੀ ਡੰਡਾ ਤੁਹਾਡਾ ਕੰਟਰੋਲ ਹੋਊਗਾ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ ਜੀ।